ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਠੱਠੀ ਭਾਈ ਦੇ ਬਿਲਕੁਲ ਨੇੜ ਇੱਕ ਹੱਥੇ ਦੇ ਪਿੰਡ ਸੁਖਾਨੰਦ ਰਹਿ ਜਾਂਦਾ ਹੈ। ਤਹਿਸੀਲ ਬਾਘਾ ਪੁਰਾਣਾ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਈ ਦੇਵੀ ਲਾਲ ਦੇ ਕੋਲੋਂ ਆਪਾਂ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ ਤੇ ਜਰਸੀ ਨਸਲ ਦੀਆਂ ਗਾਵਾਂ, ਇਹ ਤੋਂ ਇਲਾਵਾ ਇੱਕ ਛੋਟਾ ਬੱਚਾ, ਇੱਕ ਹੀਫਰ, ਇਹ ਵੀ ਫੋਰ ਸੇਲ ਹੈ। ਵਹਿੜਾਂ ਦੇ ਵਿੱਚ ਵੀ ਜੇ ਗੱਲ ਕਰੀਏ ਦੋਸਤੋ ਤਾਂ ਇਹ ਪੰਜ ਵਹਿੜਾਂ ਜਿਹੜੀਆਂ ਗੱਭਣ ਹੈ, ਕਨਫਰਮ ਹੈ। ਬੇਨਤੀ ਹਰੇਕ ਵੀਰ ਨੂੰ ਇਹੀ ਹੈ ਵੀ ਜਦੋਂ ਵੀ ਪਸ਼ੂ ਖਰੀਦਦੇ ਹੋ ਉਹਦੀ ਤਸੱਲੀ ਕਰੋ, ਕੋਈ ਵੀ ਟੈਸਟ ਕਰਾਉਣ ਦੀ ਲੋੜ ਲੱਗਦੀ ਉਹ ਕਰਵਾ ਲਓ, ਜਾਂ ਗੱਭਣ ਤਾਂ ਖਾਸ ਕਰਕੇ ਚੈੱਕ ਕਰਵਾ ਕੇ ਲਿਜਾਇਆ ਕਰੋ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ। ਵਹਿੜਾਂ ਤੋਂ ਸ਼ੁਰੂਆਤ ਕਰਾਂਗੇ, ਫਿਰ ਇੱਕ ਗੱਭਣ ਗਾਂ ਵੀ ਤੁਹਾਨੂੰ ਦਿਖਾ ਦੇਣੀ ਹੈ। ਦੇਵੀ ਲਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੇਵੀ ਲਾਲ ਬਾਈ, ਅੱਜ ਆਪਾਂ ਸੱਤ ਨਗ ਦਿਖਾ ਰਹੇ ਹਾਂ, ਜਿਹੜੀਆਂ ਜਰਸੀ ਵਹਿੜਾਂ ਦਿਖਾਵਾਂਗੇ।
ਹਾਂਜੀ। ਹਾਂਜੀ।
ਇਹਨਾਂ ਇਹ ਪੰਜੇ ਹੀ ਗੱਭਣ ਆ ਬਾਈ?
ਪੰਜੇ ਗੱਭਣ ਜੀ ਤੇ ਛੇਵੀਂ ਬੈੜ ਅੱਜ ਡੇਢ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ, ਚੈੱਕ ਕਰਵਾਉਣੀ ਹੋਰ ਪੰਜ ਚਾਰ ਦਿਨਾਂ ਨੂੰ।
ਹੂੰ, ਠੀਕ ਹੈ,
ਹਾਂਜੀ, ਤੇ ਉਹਦੇ ਵਿੱਚ ਦੁੱਧ ਆ ਚਾਰ ਤਿੰਨ ਤਿੰਨ ਕਿਲੋ ਬੈੜ ਥੱਲੇ ਦੂਜੇ ਸੂਏ।
ਠੀਕ ਹੈ। ਆਪਾਂ ਸ਼ੁਰੂਆਤ ਇੱਧਰੋਂ ਕਰ ਲੈਂਦੇ ਹਾਂ ਬਾਈ। ਪਹਿਲੇ ਨੰਬਰ ਤੇ ਵੱਛੀ ਕਿੰਨੇ ਚਿਰ ਦੀ ਗੱਭਣ?
ਇਹ ਸੱਤ ਮਹੀਨੇ ਚੈੱਕ ਪਾਸ ਹੈ ਜੀ।
ਠੀਕ ਹੈ, ਰੇਟ ਕੀ ਰਹਿਣਾ ਉਹਦਾ?
ਰੇਟ ਫੋਨ ਤੇ ਹੋਊਗਾ ਜੀ।
ਖੋਲੀ ਇਹਨੂੰ ਦੋਸਤੋ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ। ਬੈੜ ਚੰਗੀ ਪੂਰੀ ਐ, ਠੰਡੀ ਸੁੱਧੀ ਹੈ, ਦੇਖ ਸਕਦੇ ਹੋ ਹਾਂ, ਜਿਵੇਂ ਮਰਜ਼ੀ ਬੈਠੇ ਹੱਥ ਉੱਤ ਮਾਰੀ ਚਲੋ।
ਠੀਕ ਹੈ, ਸੋ ਜਰਸੀ ਜਿਹਨੂੰ ਸ਼ੌਂਕ ਹੈ ਤਾਂ ਤੁਸੀਂ ਇਹਨਾਂ ਚੋਂ ਕੋਈ ਖਰੀਦ ਸਕ।
ਨਾਲੇ ਜਿੰਨਾ ਮਾਲ ਸਾਰਾ ਪੰਜਾਬ ਵਾਲੀ ਹੈ ਬਾਈ ਜੀ, ਕੋਈ ਹਿਮਾਚਲ ਵਾਲੀ ਨਹੀਂ।
ਠੀਕ ਹੈ, ਉਧਰ ਨੂੰ ਲੈ ਜੀ ਬਾਈ, ਥੋੜੇ
ਇੱਕੋ ਫਾਰਮ 'ਚ ਲੋਟ ਲਿਆ ਵਾ ਮਾਲ ਸਾਰਾ, ਦੇਖ ਸਕਦੇ ਹੋ।
ਮੋੜ ਲਾ ਬਾਈ।
ਸੱਤ ਮਹੀਨੇ ਕਨਫਰਮ ਚੈੱਕ ਪਾਸ, ਆਪਣੀ ਕਰਵਾਈਏ, ਜੇ ਕਿਸੇ ਨੇ ਕਰਵਾਉਣੀ ਹੈ ਕਰਵਾ ਸਕਦਾ ਜੀ।
ਠੀਕ ਹੈ, ਸੋ ਦੋਸਤੋ ਚੈੱਕ ਪਾਸ ਤੁਸੀਂ ਕਰਵਾ ਕੇ ਲਿਜਾ ਸਕਦੇ ਹੋ, ਇਹਨਾਂ ਵੱਲੋਂ ਚੈੱਕ ਪਾਸ ਹੋਈ ਵੀ ਹੈ।
ਹਾਂਜੀ।
ਪਹਿਲੇ ਨੰਬਰ ਤੇ ਇਹਦੇ ਨਾਲ ਇੱਕ ਹੋਰ ਵੈੜ ਜਿਹੜੀ ਉਹ ਵੀ ਗੱਭਣ ਚੈੱਕ ਪਾਸ ਹੈ। ਕਿੰਨੇ ਚਿਰ ਦੀ ਬਾਈ ਦੱਸ ਦੂਗਾ। ਦੋ ਨੰਬਰ ਵਾਲੀ ਬਾਈ ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀ ਸੱਤ ਮਹੀਨੇ ਦੀ।
ਤੋਰ ਦੇ ਇਹਨੂੰ ਵੀ।
ਹਾਂਜੀ।
ਸੱਤਾਂ ਦੀ ਇਹ ਗੱਭਣ ਆ ਦੋਸਤੋ। ਥਣ ਚੰਗਾ ਲੱਗਾ, ਨਰੋਆ, ਮੋਟਾ ਥਣ ਲੱਗਾ, ਬਾਕੀ ਢਾਂਚਾ ਇਹਦਾ ਤੁਸੀਂ ਦੇਖ ਲਓ, ਸਟਰਕਚਰ ਸੋਹਣਾ, ਸੰਭੀ ਚੰਗੀ ਹੈ।
ਬਹੁਤ ਚੰਗੀ ਵੈੜ ਹੈ ਜੀ। ਦੁੱਧ ਵੀ ਬੱਚੀ ਪਹਿਲੇ ਨਹੀਂ ਸਤਾਰਾਂ ਅਠਾਰਾਂ ਲੀਟਰ ਖੁੱਲ੍ਹਾ ਦੁੱਧ ਪਾਊਗੀ।
ਸੋ ਦੁੱਧ ਪਹਿਲਾਂ ਨਹੀਂ ਚੰਗਾ ਦੇ ਸਕਦੀ ਹੈ, ਦੁੱਧ ਖੈਰ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ। ਦੋ ਨੰਬਰ ਤੇ ਸੀ। ਤਿੰਨ ਨੰਬਰ ਤੇ ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬੱਚੀ ਇਹ ਪੰਜ ਮਹੀਨੇ ਚੈੱਕ ਪਾਸ ਆ ਜੀ।
ਠੀਕ ਹੈ, ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਪੰਜ ਮਹੀਨੇ ਤੋਂ ਉੱਤੇ ਹੋ ਗਏ ਦੋ ਚਾਰ ਦਿਨ, ਦੰਦੋਂ ਖੀਰੀ ਹੈ ਬੱਚੀ, ਚੈੱਕ ਕਰ ਸਕਦੀ।
ਠੀਕ ਹੈ,
ਫਾਰਮ ਦੇ ਬੱਚੀ ਹੈ ਜੀ, ਸਾਰਾ ਰਿਕਾਰਡ ਮਿਲੂਗਾ ਬੱਚੀਆਂ ਦਾ। ਸੈਕਸਡ ਸੀਮਨ ਲੱਗਿਆ ਬੱਚੀ ਦੇ।
ਮੋੜ ਲਾ ਬਾਈ।
ਦੰਦ ਪੱਟ ਕੇ ਦੇਖਣਾ, ਦੰਦ ਪੱਟ ਕੇ ਦਿਖਾ ਦੇਣੇ ਬੱਚੀ।
ਠੀਕ ਹੈ, ਉਹ ਦੰਦੋਂ ਦੱਸੋ ਬਾਈ ਦੱਸਦਾ ਵੀ ਇਹ ਬਿਲਕੁਲ ਖੀਰੀ ਹੈ।
ਆਹ ਇੱਕ ਦੰਦ ਪੱਟੀ ਚੱਕ ਗਈ ਦੰਦ, ਹਾਂ ਚੱਕ ਗਈ।
ਚੱਕ ਚੱਕ ਗਈ ਦੋਂਦ ਵਾਲਾ ਇੱਕ। ਸੋ ਦੋਸਤੋ, ਦੋਂਦ ਵਾਲਾ ਇੱਕ ਦੰਦ ਚੱਕ ਗਈ ਹੈ। ਬਰੀਡ ਕੁਆਲਿਟੀ ਚੰਗੀ, ਪਿਓਰ ਜਰਸੀ ਦਿਸਦੀ ਹੈ। ਪੰਜ ਮਹੀਨਿਆਂ ਤੋਂ ਕੁਛ ਦਿਨ ਉੱਤੇ ਹੋਊਗੀ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ। ਬਾਕੀ ਹਜੇ ਅੱਧ ਗੱਬ ਜੀ ਹੋਈ ਹੈ, ਚੰਗੀ ਭਰ ਜੂਗੀ। ਨੇੜ ਆਈ ਵੱਛੀ, ਤੁਸੀਂ ਦੇਖੋ ਇਹਦਾ ਹਵਾਨਾ ਇਦਾਂ ਦਾ ਰਹੂਗਾ। ਇਹ ਤੋਂ ਅਗਲੀ ਵੱਛੀ ਬਾਈ।
ਇਹ ਵੀ ਪੰਜ ਮਹੀਨੇ ਕਨਫਰਮ ਚੈੱਕ ਪਾਸ ਆ ਜੀ।
ਠੀਕ ਹੈ, ਪੰਜਾਂ ਦੀ ਦੋਸਤੋ ਕਨਫਰਮ ਹੈ, ਹਵਾਨਾ ਬਣਾਉਂਦੀ ਆਉਂਦੀ ਹੈ ਵੈਸੇ।
ਮੂੰਹ ਇਹ ਦੋ ਦੰਦ ਆ ਇਹ।
ਠੀਕ ਹੈ, ਇਹ ਦੋ ਦੰਦ ਦਾ ਮੂੰਹ।
ਹਾਂਜੀ, ਬਾਕੀ ਸਾਰਾ ਰਿਕਾਰਡ ਮਿਲ ਜੂਗਾ ਜੀ ਵੱਛੀਆਂ ਦਾ, ਜਿਹੜਾ ਟੀਕਾ ਲੱਗ ਗਿਆ ਉਹ ਵੀ ਰਿਕਾਰਡ ਮਿਲੂਗਾ ਪੂਰਾ ਵੱਛੀਆਂ ਦਾ, ਦੇਖ ਸਕਦੇ ਹੋ।
ਠੀਕ ਹੈ, ਮੋੜੀ ਬਾਈ। ਸੋ ਇਹ ਦੱਸੋ ਚਾਰ ਨੰਬਰ ਦੇ ਉੱਤੇ, ਪੰਜ ਨੰਬਰ ਦੇ ਉੱਤੇ ਇੱਕ ਹੋਰ ਵੱਛੀ ਬਾਈ ਤੋਰੂਗਾ ਜਿਹੜੀ ਤੁਹਾਨੂੰ ਦਿਖਾਵਾਂਗੇ। ਪੰਜ ਨੰਬਰ ਵਾਲੀ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਪੰਜ ਮਹੀਨੇ ਤੇ ਦਸ ਦਿਨ ਦੀ ਹੈ ਜੀ।
ਪੰਜ ਮਹੀਨੇ ਤੇ ਦਸ ਦਿਨ ਦੋਸਤੋ, ਸਵਾ ਕੁ ਪੰਜ ਦੀ, ਸਾਢੇ ਪੰਜ ਦੇ ਨੇੜੇ ਤੇੜੇ ਹੋਣ ਵਾਲੀ ਹੈ ਗੱਭਣ।
ਹਾਂਜੀ, ਸਾਢੇ ਪੰਜਾਂ ਦੀ ਮੰਨ ਲਓ।
ਠੀਕ ਹੈ, ਢਾਂਚਾ ਦੇਖੋ ਵੱਛੀ ਦਾ।
ਹਾਂਜੀ, ਬਾਕੀ ਦੰਦੋਂ ਖੀਰੀ ਹੈ ਵੱਛੀ ਜੀ, ਦੇਖ ਸਕਦੇ ਫੇਸ ਦੇਖੋ ਵੱਛੀ ਦਾ, ਛੋਟਾ ਜਿਹਾ ਫੇਸ,
ਲੈ ਚੱਲੋ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਜਗਜੀਤ ਬਾਈ।
ਠੀਕ ਹੈ, ਲੈ ਚੱਲੀ ਬਾਈ। ਸੋ ਬਰੀਡ ਕੁਆਲਿਟੀ ਚੰਗੀ ਹੈ। ਦੰਦ ਜਿਹੜੀ ਵੀ ਵੱਛੀ ਤੁਸੀਂ ਖਰੀਦਣੀ ਹੈ, ਥਣ ਉਹ ਤੁਸੀਂ ਦੇਖਣੇ ਹੈ। ਦੂਜੀ ਗੱਲ ਚੈੱਕ ਪਾਸ ਇਹਨਾਂ ਨੂੰ ਤੁਸੀਂ ਇੱਥੋਂ, ਇਹਨਾਂ ਕੋਲ ਚੈੱਕ ਪਾਸ ਆ, ਤੁਸੀਂ ਕਰਵਾ ਕੇ ਲੈ ਜਾਇਓ। ਇੱਕ ਗਾਂ ਜਿਹੜੀ ਦੁੱਧ ਦੇ ਰਹੀ ਹੈ, ਗੱਭਣ ਹੈ, ਪਰ ਹਜੇ ਕਨਫਰਮ ਨਹੀਂ ਬਾਈ ਨੇ ਕਰਵਾਈ। ਕਿੰਨਾ ਚਿਰ ਦੱਸਿਆ ਸੀ ਬਾਈ? ਡੇਢ ਮਹੀਨਾ ਦੱਸਿਆ ਸੀ।
ਡੇਢ ਮਹੀਨਾ ਹੋ ਗਿਆ ਜੀ, ਨਾ ਵੱਛੀ ਬੋਲੀ ਹੈ ਨਾ ਹੀਟ ਚ ਆਈ ਹੈ। ਬੱਚੀ ਸੌ ਪਰਸੈਂਟ ਗੱਭਣ ਹੋਊਗੀ, ਪਰ ਭਾਵੇਂ ਕੋਈ ਆਪਣੇ ਤੋਂ ਖਾਲੀ ਮੰਨ ਕੇ ਲੈ ਲੈ, ਛੇ ਕਿਲੋ ਦੁੱਧ ਰੈਡੀ ਹੈ ਥੱਲੇ, ਦੇਖ ਸਕਦੇ ਹੋ ਕੱਲਾ ਕੱਲਾ ਥਣ ਪਿਆ।
ਠੀਕ ਹੈ, ਠੀਕ ਹੈ, ਛੇ ਕਿਲੋ
ਬਾਕੀ ਟੀਕਾ ਵੱਛੀ ਦੇ ਬਹੁਤ ਚੰਗਾ ਪਾਇਆ ਫਾਰਮ 'ਚ ਲਈ ਵੀ ਹੈ ਵੱਛੀ ਇਕੱਠੀ ਨਾਲ ਹੀ ਉਹਨਾਂ ਦੇ।
ਤੋਰ ਦੇ, ਮੋੜ ਦੇ ਬਸ। ਸੋ ਛੇ ਮਹੀਨਿਆਂ ਦੀ, ਸੌਰੀ, ਛੇ ਕਿਲੋ ਦੁੱਧ ਆ ਦੋਸਤੋ।
ਥਣ ਥੁਣ ਥਣ ਥੁਣ ਵੱਛੀ ਦੇ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ ਤੁਸੀਂ। ਹੁਣ ਛੇ ਕਿਲੋ ਤੋਂ ਫਿਟਿੰਗ ਆਰਡਰ ਆ ਦੇਖੋ।
ਠੀਕ ਠੀਕ ਹੈ, ਮੋੜ ਦੇ।
ਹਾਂਜੀ,
ਸੋ ਡੇਢ ਮਹੀਨਾ ਹੋਇਆ, ਖਾਲੀ ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ ਵੀ ਦੁੱਧ ਛੇ ਕਿਲੋ ਇਹਦੇ ਥੱਲੇ ਹੈਗਾ। ਇੱਕ ਛੋਟਾ ਬੱਚਾ ਜਿਹੜਾ ਵਿਕਰੀ ਵਾਲਾ ਬਾਈ ਕੋਲ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਹਾਂ। ਛੋਟੀ ਉਮਰ ਦਾ ਬੱਚਾ ਹੈ।
ਬੱਚੇ ਦੀ ਬਰੀਡ ਬਹੁਤ ਹੈ, ਫੇਸ ਦੇਖੋ ਬੱਚੇ ਦਾ,
ਠੀਕ ਹੈ, ਤੋਰ ਦੇ ਬਾਈ,
ਪੂਰੀ ਕੁਆਲਿਟੀ ਵਾਲਾ ਬੱਚਾ ਜੀ, ਚੰਗੇ ਰਿਕਾਰਡ ਵਾਲਾ ਬੱਚਾ ਜੀ ਪੂਰਾ,
ਮੋੜ ਲਈ ਬਾਈ।
ਦੇਖ ਸਕਦੇ ਹੋ।
ਸੋ ਇਹ ਦੋਸਤੋ ਅੱਜ ਨਗ ਸੀਗੇ ਬਾਈ ਕੋਲ ਸੱਤ, ਸੱਤੇ ਦਿਖਾਤੇ ਆ। ਤਸੱਲੀ ਕਰ ਲਿਓ, ਜਿਹੜਾ ਪਸ਼ੂ ਖਰੀਦਣਾ ਹੋਇਆ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ।